ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਹਾਂ ਜੀ ਇੱਕ ਇਹੋ ਜਿਹਾ ਔਰਗੈਨਿਕ ਫਰਟੀਲਾਈਜ਼ਰ ਬਣਾਉਣ, ਜਿਹਦਾ ਆਪਾਂ ਰਿਜ਼ਲਟ ਵੀ ਤੁਹਾਨੂੰ ਦਿਖਾਵਾਂਗੇ ਆਪਣੇ ਬੂਟਿਆਂ ਦੇ ਰੂਪ ਵਿੱਚ, ਆਪਣੇ ਸਬਜ਼ੀਆਂ ਜਿਹੜੀਆਂ ਵੈਜੀਟੇਬਲ ਲੱਗੀਆਂ ਹੋਈਆਂ ਉਹਦੇ ਰੂਪ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਇਹਦਾ ਕੀ ਕੀ ਫਾਇਦਾ ਹੁੰਦਾ ਆ। ਤੇ ਤੁਹਾਨੂੰ ਬਿਲਕੁਲ ਵੀ ਕੋਈ ਕੈਮੀਕਲ ਪਾਉਣ ਦੀ ਜ਼ਰੂਰਤ ਨਹੀਂ ਹੈਗੀ ਜੇ ਤੁਸੀਂ ਸਹੀ ਤਰੀਕੇ ਨਾਲ ਇਹਨਾਂ ਚੀਜ਼ਾਂ ਦੀ ਵਰਤੋਂ ਕਰਦੇ ਹੋ। ਇਹਦੇ ਵਾਸਤੇ ਜਿਹੜੀ ਆਪਾਂ ਨੂੰ ਸਮੱਗਰੀ ਚਾਹੀਦੀ ਹੈ, ਪਹਿਲਾਂ ਸਾਰੀ ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰ ਦਈਏ। ਇਹ ਮੈਂ ਲੈ ਲਿਆ ਜੀ ਅੱਧਾ ਕਿਲੋ ਮੈਂ ਦਹੀਂ ਲਿਆ ਵਾ। ਤੁਸੀਂ ਦਹੀਂ ਹੈਗਾ ਦਹੀਂ ਲੈ ਲਓ, ਨਹੀਂ ਤੁਹਾਡੇ ਕੋਲ ਹੈਗਾ ਤਾਂ ਤੁਸੀਂ ਲੱਸੀ ਆਮ ਹੀ ਆਪਾਂ ਨੂੰ ਘਰਾਂ ਚੋਂ ਮਿਲ ਜਾਂਦੀ ਹੈ, ਜਾਂ ਤੁਸੀਂ ਦਹੀਂ ਤੋਂ ਲੱਸੀ ਬਣਾ ਲਓ। ਉਹ ਜਿੱਦਾਂ ਵੀ ਤੁਹਾਨੂੰ ਆਪਣਾ ਠੀਕ ਲੱਗਦਾ ਤੁਸੀਂ ਲੈ ਸਕਦੇ ਹੋ, ਮਾਤਰਾ ਆਪਣੇ ਹਿਸਾਬ ਨਾਲ ਤੁਸੀਂ ਵੱਧ ਘੱਟ ਕਰ ਸਕਦੇ ਹੋ। ਇਹ ਮੇਰੇ ਕੋਲ ਜਿੰਨੇ ਵੀ ਨਿੰਬੂ ਥੱਲੇ ਡਿੱਗੇ ਹੋਏ ਸੀ ਨਾ, ਉਹ ਮੈਂ ਸਾਰੇ ਲੈ ਆਈ ਹਾਂ। ਲਗਭਗ ਛੇ ਕਿਲੋ ਕਰੀਬ ਇਹ ਹੈਗੇ ਆ ਜੀ ਨਿੰਬੂ, ਠੀਕ ਆ। ਇਹਦੇ ਵਿੱਚੋਂ ਮੈਂ ਕੁਛ ਪਾ ਲੈਣੇ ਆ ਤੇ ਕੁਛ ਨਿੰਬੂ ਮੈਂ ਵਿੱਚੋਂ ਕੱਢ ਦੇਣੇ ਆ, ਕਿਉਂਕਿ ਇਹਦੀ ਮਾਤਰਾ ਜ਼ਿਆਦੀ ਆ। ਇਹਦੇ ਵਿੱਚ ਮੈਂ ਤਿੰਨ ਕਿਲੋ ਨਿੰਬੂ ਪਾਉਂਗੀ। ਤੇ ਉਹ ਦੂਸਰਾ ਆਪਾਂ ਨੂੰ ਚਾਹੀਦਾ ਕੋਪਰ, ਹੋਰ ਚਾਹੀਦੇ ਆਪਾਂ ਨੂੰ ਅੰਡੇ। ਤੁਸੀਂ ਜੇ ਅੰਡੇ ਨਹੀਂ ਖਾਂਦੇ ਤਾਂ ਤੁਸੀਂ ਸਕਿੱਪ ਕਰ ਸਕਦੇ ਹੋ, ਪਰ ਅੰਡਿਆਂ ਦਾ ਬਹੁਤ ਜ਼ਿਆਦਾ ਜਿਹੜਾ ਫਾਇਦਾ ਆਪਾਂ ਨੂੰ ਮਰੋੜੀਆ ਰੋਗ ਦੇ ਵਿੱਚ ਵੀ ਹੁੰਦਾ ਆ, ਜਿਹੜਾ ਕਿ ਆ ਬੂਟਿਆਂ ਨੂੰ ਤੁਸੀਂ ਦੇਖਿਆ ਹੋਣਾ ਵਾ, ਲੀਫ ਕਰਲ ਵਾਇਰਸ ਜਿਹਨੂੰ ਕਹਿ ਦਿੰਦੇ ਆ, ਉਹਦੇ ਵਾਸਤੇ ਇਹ ਚੀਜ਼ਾਂ ਬਹੁਤ ਜ਼ਰੂਰੀ ਆ ਜੇ ਤੁਸੀਂ ਔਰਗੈਨਿਕ ਖੇਤੀ ਕਰਨੀ ਆ ਤਾਂ। ਦੂਜਾ ਦਹੀਂ, ਨਿੰਬੂ ਤੇ ਇੱਕ ਕੋਪਰ ਹੋ ਗਿਆ ਆਪਣਾ, ਇੱਕ ਹੋ ਗਏ ਆਪਣੇ ਅੰਡੇ। ਚਾਰ ਪੰਜ ਚੀਜ਼ਾਂ ਬਸ ਇਹਦੇ ਵਿੱਚ ਲੱਗਣੀਆਂ ਆ, ਕੋਈ ਬਹੁਤ ਜ਼ਿਆਦਾ ਕੋਈ ਇੰਨਾ ਵੱਡਾ ਨਹੀਂ ਹੁੰਦਾ, ਮਤਲਬ ਬਹੁਤ ਚੀਜ਼ਾਂ ਇਕੱਠੀਆਂ ਨਹੀਂ ਕਰਨੀਆਂ ਪੈਂਦੀਆਂ। ਤੇ ਇੱਕ ਐਲੋਵੇਰਾ ਤੁਹਾਨੂੰ ਆਮ ਹੀ ਘਰਾਂ ਚੋਂ ਮਿਲ ਜਾਣਾ, ਪਰ ਮੈਂ ਇਹ ਲਿਕੁਇਡ ਲਿਆਂਦਾ ਵਾ ਕਿਉਂਕਿ ਇਹ ਛੇਤੀ ਵਰਤਣਾ ਪੈਣਾ, ਇਹ ਜ਼ਿਆਦਾ ਦੇਰ ਆਪਾਂ ਇਹਨੂੰ ਰੱਖ ਨਹੀਂ ਸਕਦੇ। ਇਹ ਆਪਾਂ ਨੂੰ ਲਗਭਗ ਮੈਂ ਪੰਜ ਛੇ ਦਿਨ ਤੋਂ ਇਹਨੂੰ ਸਟਾਰਟ ਕਰ ਦੇਣਾ ਪਾਉਣਾ ਤੇ ਲਗਭਗ ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਇਹਨੂੰ ਆਪਾਂ ਖਤਮ ਕਰ ਦੇਣਾ ਵਾ, ਉਸ ਤੋਂ ਜ਼ਿਆਦਾ ਨਹੀਂ ਰੱਖਣਾ। ਇਹਦੇ ਵਿੱਚ ਜਿਹੜੀ ਮਿੱਟੀ 'ਚ ਬਹੁਤ ਜ਼ਿਆਦਾ ਸੁਧਾਰ ਹੋਊਗਾ ਆਪਣੀ 'ਚ, ਤੇ ਦੂਜਾ ਆਪਣੀ ਜਿਹੜੀ ਆ ਮਤਲਬ ਕਿ ਮਿੱਟੀ ਬਿਲਕੁਲ ਸੌਫਟ ਹੋ ਜਾਣੀ ਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹਦੇ ਨਾਲ ਮਤਲਬ ਕਿ ਵਧੀਆ ਰਿਜ਼ਲਟ ਮਿਲਦਾ ਆ। ਹੁਣ ਆਪਾਂ ਇਹਦੇ ਵਿੱਚ ਦਹੀਂ ਪਾ ਦਾਂਗੇ। ਤੁਸੀਂ ਅੰਡੇ ਨਹੀਂ ਪਾਉਣੇ ਤਾਂ ਤੁਸੀਂ ਸਕਿੱਪ ਕਰ ਦਿਓ, ਉਹ ਰਹਿਣ ਦਿਓ ਜੇ ਤੁਸੀਂ ਅੰਡੇ ਵਗੈਰਾ ਨਹੀਂ ਵਰਤਦੇ, ਪਰ ਜੇ ਤੁਸੀਂ ਵਰਤਦੇ ਆ ਤਾਂ ਫਿਰ ਜ਼ਰੂਰ ਪਾਓ। ਦੂਜੇ ਨੰਬਰ ਤੇ ਪਾਉਂਗੀ ਮੈਂ ਇਹਦੇ ਵਿੱਚ ਐਲੋਵੇਰਾ ਜੂਸ। ਜੇ ਤੁਸੀਂ ਇਹਨੂੰ ਜ਼ਿਆਦਾ ਦੇਰ ਰੱਖਣਾ ਹੈ ਨਾ, ਫਿਰ ਤੁਸੀਂ ਜਿਹੜੀਆਂ ਐਲੋਵੇਰੇ ਦੀਆਂ ਹੁੰਦੀਆਂ ਉਹ ਪੱਤੀਆਂ ਹੁੰਦੀਆਂ ਉਹ ਵੀ ਪਾ ਸਕਦੇ ਹੋ, ਪਰ ਮੈਂ ਇਹਨੂੰ ਛੇਤੀ ਛੇਤੀ ਵਰਤਣਾ ਹੈ। ਨਵੀਆਂ ਫਸਲਾਂ ਜਿਹੜੀਆਂ ਮੈਂ ਲਗਾਉਣੀਆਂ ਨਾ, ਉਹ ਮਿੱਟੀ ਦੇ ਵਿੱਚ ਮੈਂ ਇਹਨੂੰ ਪਾਉਣਾ ਆ। ਮਤਲਬ ਮਿੱਟੀ ਬਣਾਉਣ ਤੋਂ, ਜਦੋਂ ਆਪਾਂ ਮਿੱਟੀ ਬਣਾਉਂਦੇ ਆ ਨਾ, ਉਦੋਂ ਇਹਦਾ ਪਾਣੀ ਜਿਹੜਾ ਨਿਕਲਣਾ ਇਹਦੇ ਵਿੱਚੋਂ, ਉਹ ਮਿੱਟੀ ਦੇ ਮੈਂ ਛਿੜਕ ਕੇ ਮਿੱਟੀ ਨੂੰ ਇਸ ਤਰ੍ਹਾਂ ਢੱਕ ਦੇਣਾ। ਆਹ ਦੇਖੋ ਤੁਸੀਂ, ਮਿੱਟੀ ਢਕੀ ਹੋਈ ਹੈ ਨਾ, ਇਹ ਮੈਂ ਪਹਿਲਾਂ ਇਹਦੇ ਵਿੱਚ ਪਾ ਕੇ ਇਸ ਤਰ੍ਹਾਂ ਰੱਖਿਆ ਹੋਇਆ। ਲਗਭਗ ਪੰਦਰਾਂ ਤੋਂ ਵੀਹ ਦਿਨ ਇਹਨੂੰ ਇੱਦਾਂ ਹੀ ਪਈ ਰਹਿਣਾ ਵਾ। ਇਹਦੇ ਵਿੱਚ ਬੈਕਟੀਰੀਆ ਬਹੁਤ ਜ਼ਿਆਦਾ ਜਿਹੜੇ ਨਾ ਉਹ ਪੈਦਾ ਹੋ ਜਾਣੇ, ਜਿਹੜੇ ਆਪਣੀ ਫਸਲਾਂ ਵਾਸਤੇ ਵਧੀਆ ਹੁੰਦੇ ਆ। ਇਹ ਲਗਭਗ ਮੈਂ ਇੱਥੇ ਪੰਦਰਾਂ ਵੀਹਾਂ ਗਮਲਿਆਂ ਦੀ ਮਿੱਟੀ ਜਿਹੜੀ ਢਕੀ ਹੋਈ ਆ। ਤੇ ਆ ਫਿਰ ਕਿਉਂਕਿ ਮਿੱਟੀ ਆਪਾਂ ਬਣਾਉਂਦੇ ਰਹਿੰਦੇ, ਆਪਾਂ ਨੂੰ ਅੱਗੇ ਲੋੜ ਪੈਂਦੀ ਰਹਿੰਦੀ ਆ, ਉਹਦੇ ਵਾਸਤੇ ਮੈਂ ਦੁਬਾਰਾ ਲੱਗੀ ਅੱਜ ਬਣਾਉਣ। ਹੁਣ ਮੈਂ ਲੱਗੀ ਜੀ ਇਹਦੇ ਵਿੱਚ ਪਾਣੀ ਪਾਉਣ। ਪਾਣੀ ਪਾ ਕੇ ਇਹਨੂੰ ਆਪਾਂ ਭਰ ਦੇਣਾ ਵਾ।
ਅੰਡੇ ਤੁਸੀਂ ਦੇਖ ਸਕਦੇ ਹੋ, ਮੈਂ ਤੋੜ ਲਏ ਆ, ਤੋੜ ਕੇ ਬਿਲਕੁਲ ਬਰੀਕ ਕਰ ਦਿੱਤਾ ਇਹਨਾਂ ਨੂੰ। ਇਹ ਵੀ ਆਪਾਂ ਸਾਥ ਹੀ ਪਾ ਦਾਂਗੇ। ਮੇਨ ਆਪਣਾ ਰਹਿ ਗਿਆ ਜੀ ਹੁਣ ਗੁੜ, ਗੁੜ ਪਾਉਣ ਵਾਲਾ। ਇਹ ਗੁੜ ਮੈਂ ਇਸ ਤਰ੍ਹਾਂ ਲਿਕਵਿਡ ਹੀ ਲਿਆਉਂਦੀ ਹੁੰਦੀ ਆ, ਜਾਂ ਜਿਹੜਾ ਘਰੇ ਵੇਸਟ ਗੁੜ ਪਿਆ ਹੋਵੇ ਨਾ, ਫਿਰ ਆਪਾਂ ਉਹ ਵਰਤ ਲਈਦਾ। ਸਸਤਾ ਗੁੜ ਜਿਹੜਾ ਤੁਹਾਨੂੰ ਮਿਲ ਜਾਵੇ, ਤੁਸੀਂ ਉਹੀ ਲੈ ਸਕਦੇ ਹੋ। ਇਹ ਵੀ ਆਪਾਂ ਸਾਥ ਹੀ ਪਾ ਦੇਵਾਂਗੇ। ਪਾਣੀ ਨਾਲ ਮੈਂ, ਤੁਸੀਂ ਦੇਖ ਸਕਦੇ ਹੋ, ਡਰਮ ਮੈਂ ਭਰ ਦਿੱਤਾ ਆ। ਲਗਭਗ ਮੈਂ ਪੌਣਾ ਕੁ ਡਰਮ ਕਰ ਦਿੱਤਾ ਤੇ ਬਾਕੀ ਆਪਾਂ ਲੋੜ ਮੁਤਾਬਕ ਬਾਅਦ ਵਿੱਚ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਤੇ ਹੁਣ ਮੈਂ ਇਹਦੇ ਉੱਤੇ ਢੱਕਣ ਦੇ ਦੂੰਗੀ, ਇਹਨੂੰ ਨੰਗਾ ਬਿਲਕੁਲ ਨਹੀਂ ਛੱਡਣਾ ਤਾਂ ਕਿ ਇਹਦੇ ਵਿੱਚ ਕੋਈ ਕੀਟ ਪਤੰਗਾ ਨਾ ਆਵੇ। ਵੈਸੇ ਇਹਦੇ ਵਿੱਚ ਬਹੁਤ ਘੱਟ ਕੀਟ ਵਗੈਰਾ ਆਉਂਦੇ ਹੁੰਦੇ, ਇਸ ਤਰ੍ਹਾਂ ਦੇ ਮੱਛਰ ਜਿਹੇ ਆ ਜਾਂਦੇ ਆ। ਦੇਖੋ ਤੁਸੀਂ ਜਿੱਦਾਂ ਮੱਛਰ ਆ ਨਾ। ਤੇ ਜੇ ਤੁਸੀਂ ਇਹਦੀ ਸਪਰੇਅ ਕਰਨੀ ਆ, ਫਿਰ ਤੁਸੀਂ ਇਹਨੂੰ ਮਹੀਨੇ ਤੋਂ ਉੱਪਰ ਰੱਖਣਾ ਵਾ ਤਾਂ ਕਿ ਜਿਹੜੇ ਨਿੰਬੂ ਆ ਨਾ, ਉਹ ਬਿਲਕੁਲ ਗਲ ਜਾਣ ਇਹਦੇ ਵਿੱਚ, ਮਤਲਬ ਉਹਨਾਂ ਦਾ ਜਿਹੜਾ ਅਸਰ ਆ ਨਿੰਬੂਆਂ ਦਾ ਉਹ ਨਿਕਲ ਜਾਵੇ। ਤੇ ਸਪਰੇਅ ਵਾਸਤੇ ਆਪਾਂ ਨੂੰ ਜ਼ਿਆਦਾ ਟਾਈਮ ਰੱਖਣਾ ਪੈਣਾ। ਤੇ ਜੇ ਤੁਸੀਂ ਇਹਦੀ ਸਪਰੇਅ ਕਰੋਗੇ ਨਾ, ਤੁਹਾਡੇ ਬੂਟਿਆਂ ਨੂੰ ਜਿਹੜਾ ਮਰੋੜੀਆ ਰੋਗ ਆਉਂਦਾ, ਖਾਸ ਤੌਰ ਤੇ ਮਿਰਚਾਂ ਜਾਂ ਆਪਣੇ ਟਮਾਟਰਾਂ ਦੇ ਬੂਟਿਆਂ ਉੱਤੇ ਆਉਂਦਾ ਹੁੰਦਾ, ਲੀਫ ਕਰਲ ਵਾਇਰਸ ਜਿਹਨੂੰ ਕਹਿ ਦਿੰਦੇ ਆ, ਤੇ ਉਹਦੇ ਵਿੱਚ ਇਹ ਬਹੁਤ ਜ਼ਿਆਦਾ ਫਾਇਦਾ ਦਿੰਦਾ ਵਾ। ਮੈਂ ਤਾਂ ਇਹੀ ਮਤਲਬ ਓੜ ਪੋੜ ਹੀ ਕਰਦੀ ਹੁੰਦੀ ਇੱਦਾਂ ਹੀ। ਪੰਜਾਬੀ 'ਚ ਅਸੀਂ ਓੜ ਪੋੜ ਮਤਲਬ ਉਸ ਚੀਜ਼ ਨੂੰ ਕਹਿ ਦਿੰਦੇ ਆ ਵੀ ਆਪਾਂ ਜਿੱਦਾਂ ਕਿਸੇ ਚੀਜ਼ ਦਾ ਕੋਈ ਨਵਾਂ ਨਵਾਂ ਐਕਸਪੈਰੀਮੈਂਟ ਕਰੀਏ ਜਾਂ ਮਤਲਬ ਕਿ ਇੱਧਰੋਂ ਉੱਧਰੋਂ ਚੀਜ਼ਾਂ ਲੈ ਕੇ ਆਪਾਂ ਉਹਦੀ ਵਰਤੋਂ ਕਰੀਏ ਤੇ ਵਰਤ ਕੇ ਦੇਖੀਏ ਵੀ ਉਹਦਾ ਫਾਇਦਾ ਜਾਂ ਨੁਕਸਾਨ ਕੀ ਹੁੰਦਾ ਵਾ। ਕਿਉਂਕਿ ਮੈਂ ਤਾਂ ਇਹ ਬਹੁਤ ਟਾਈਮ ਤੋਂ ਇਹ ਚੀਜ਼ਾਂ ਵਰਤ ਰਹੀ ਹਾਂ, ਮਤਲਬ ਕੋਈ ਨਵਾਂ ਅੱਜ ਦਾ ਕੰਮ ਨਹੀਂ ਹੈਗਾ। ਮੇਰੇ ਕੋਲ ਇੱਦਾਂ ਦੇ ਚਾਰ ਡਰਮ ਭਰੇ ਹੋਏ ਆ, ਮੈਂ ਤੁਹਾਨੂੰ ਦਿਖਾਉਂਦੀ ਹਾਂ ਹੁਣ। ਇੱਕ ਤਾਂ ਇਹ ਹੋ ਗਿਆ ਤੇ ਦੋ ਉੱਪਰਲੇ ਛੱਤ ਤੇ ਪਏ ਆ ਤੇ ਦੋ ਹੀ ਇਸ ਛੱਤ ਤੇ ਪਏ ਆ। ਮੈਂ ਤੁਹਾਨੂੰ ਸਾਰੇ ਹੀ ਦਿਖਾਉਂਦੀ ਆ। ਸਾਰੇ ਕੋਈ ਕਿਸੇ ਤਰ੍ਹਾਂ ਬਣਾਇਆ ਹੋਇਆ, ਕੋਈ ਕਲਚਰ ਕੋਈ ਕਿਸੇ ਤਰ੍ਹਾਂ ਬਣਾਇਆ ਹੋਇਆ ਵਾ, ਮਤਲਬ ਇੱਕ ਤਰ੍ਹਾਂ ਦਾ ਨਹੀਂ ਹੈਗਾ, ਤਾਂ ਕਿ ਆਪਣੀ ਫਸਲਾਂ ਨੂੰ ਜਿਹੜੇ ਸਾਰੇ ਵਿਟਾਮਿਨ ਜਿੰਨੇ ਵੀ ਚਾਹੀਦੇ ਹੁੰਦੇ ਆ ਨਾ, ਉਹ ਮਿਲ ਸਕਣ। ਜੇ ਆਪਾਂ ਕੋਈ ਖਾਦ ਵਗੈਰਾ ਕੈਮੀਕਲ ਨਹੀਂ ਪਾਉਣਾ ਤਾਂ ਫਿਰ ਆਪਾਂ ਨੂੰ ਇਹ ਚੀਜ਼ਾਂ ਤਾਂ ਵਟਾਉਣੀਆਂ, ਮਤਲਬ ਵਰਤਣੀਆਂ ਹੀ ਪੈਣੀਆਂ। ਨਿੰਬੂ ਦੇ ਵਿੱਚ ਤੁਸੀਂ ਸਰਚ ਕਰਕੇ ਦੇਖ ਲਿਓ ਵੀ ਕਿੰਨੇ ਜ਼ਿਆਦਾ ਇਹਦੇ ਵਿੱਚ ਵਿਟਾਮਿਨ ਹੁੰਦੇ ਆ, ਮਤਲਬ ਬਹੁਤ ਸਾਰੇ ਹੁੰਦੇ ਆ ਇਹਦੇ ਵਿੱਚ ਨਿੰਬੂ ਦੇ ਵਿੱਚ, ਜਿਹੜੇ ਕਿ ਆਪਾਂ ਨੂੰ ਆਪਾਂ ਨੂੰ ਵੀ ਜ਼ਰੂਰੀ ਆ ਤਾਂ ਆਪਣੇ ਬੂਟਿਆਂ ਨੂੰ ਵੀ ਜ਼ਰੂਰੀ ਆ। ਤੇ ਕੋਪਰ ਜਿਹੜਾ ਵਾ ਉਹ ਫੰਗਸ ਤੋਂ ਹੁੰਦਾ ਆ। ਆਮ ਤੁਸੀਂ ਕੋਪਰ ਦੇ ਜਿਹੜੇ ਤੁਸੀਂ ਫੰਗੀਸਾਈਡ ਵੀ ਵਰਤਦੇ ਹੀ ਹੋ, ਤੁਸੀਂ ਸਾਰਿਆਂ ਨੂੰ ਤੁਹਾਨੂੰ ਪਤਾ, ਕਿਉਂਕਿ ਮੇਰੇ ਕੋਲ ਹੋਰ ਕੋਈ ਕੋਪਰ ਹੈ ਨਹੀਂ ਸੀ, ਇਸ ਕਰਕੇ ਮੈਂ ਇਹ ਜੱਗ ਹੀ ਇਹਦੇ ਵਿੱਚ ਰੱਖ ਦੇਣਾ ਵਾ। ਇਹਦੇ ਨਾਲ ਕੀ ਹੋਊਗਾ, ਇੱਕ ਤੇ ਜੱਗ ਵੀ ਸਾਫ਼ ਹੋ ਜਾਣਾ ਵਾ। ਪੰਜ ਛੇ ਦਿਨ ਤੱਕ ਨਾ ਜੱਗ ਜਿਹੜਾ ਬਿਲਕੁਲ ਸਾਫ਼ ਹੋ ਜਾਣਾ ਨਿੰਬੂਆਂ ਦੇ ਨਾਲ। ਤੁਸੀਂ ਦੇਖਿਓ ਵੀ ਜਿੱਦਾਂ ਓਰੀਜਨਲ ਤਾਂਬੇ ਦਾ ਆਪਾਂ ਜੱਗ ਲਿਆਉਂਦੇ ਆ ਨਾ, ਉਦਾਂ ਦਾ ਰੰਗ ਇਹਦਾ ਹੋ ਜਾਣਾ। ਬਸ ਹੁਣ ਆਪਾਂ ਇਹਨੂੰ ਦੇਣਾ ਢੱਕ ਤੇ ਵੇਟ ਕਰਦੇ ਆ ਇੱਕ ਹਫ਼ਤੇ ਦੀ। ਇਹਨੂੰ ਕੋਈ ਲੋੜ ਨਹੀਂ ਹੈਗੀ ਹਿਲਾਉਣ ਵਾਸਤੇ, ਮਤਲਬ ਇਹਦੇ ਵਿੱਚ ਕਿਹੜਾ ਆਪਾਂ ਕੋਈ ਉੱਦਾਂ ਦੀ ਚੀਜ਼ ਪਾਈ ਆ ਵੀ ਜਿਹੜੀ ਥੱਲੇ ਬਹਿ ਜਾਣੀ ਆ। ਬਸ ਨਿੰਬੂ ਆ, ਨਿੰਬੂਆਂ ਦਾ ਅਸਰ ਨਿਕਲ ਗਿਆ ਤੇ ਫਿਰ ਆਪਾਂ ਇਹਨੂੰ ਵਰਤਣਾ ਸ਼ੁਰੂ ਕਰ ਦੇਣਾ। ਹੁਣ ਸਭ ਤੋਂ ਪਹਿਲਾਂ ਆਪਾਂ ਇਹਨੂੰ ਬਸ ਢੱਕ ਦੇਵਾਂਗੇ। ਇੱਕ ਡਰਮ ਮੈਂ ਇੱਧਰ ਬਣਾਇਆ ਹੋਇਆ, ਆਹ ਦੇਖੋ ਤੁਸੀਂ, ਇੱਕ ਮੈਂ ਤੁਹਾਨੂੰ ਹੋਰ ਦਿਖਾਉਣੀ ਇੱਧਰ ਪਿਆ।
ਆਹ ਵਾਲਾ ਜਿਹੜਾ ਹੈਗਾ ਵਾ, ਇਹ ਤਾਂ ਹੈਗਾ ਮਤਲਬ ਸਿਰਫ ਸਪਰੇਅ ਵਾਸਤੇ। ਇਹ 'ਚ ਮਿਰਚਾਂ, ਨਿੰਮ, ਐਲੋਵੀਰਾ, ਧਤੂਰਾ, ਮਤਲਬ ਆਹ ਅੱਕ, ਪਤਾ ਨਹੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਪਾਈਆਂ ਹੋਈਆਂ, ਜਿੰਨੀਆਂ ਵੀ ਮਤਲਬ ਕਿ ਜ਼ਹਿਰ ਵਜੋਂ ਹੁੰਦੀਆਂ, ਉਹ ਸਾਰੀਆਂ ਪਾਈਆਂ ਹੋਈਆਂ ਇਹਦੇ ਵਿੱਚ। ਔਰਗੈਨਿਕ ਖਾਦ ਬਣਾਉਣ ਤੋਂ ਬਾਅਦ ਆ ਗਈ ਹਾਂ ਜੀ ਮੈਂ ਸਬਜ਼ੀ ਵਾਲੀ ਛੱਤ ਤੇ, ਤੇ ਉਹ ਤੁਹਾਨੂੰ ਮੈਂ ਉਹਦਾ ਰਿਜ਼ਲਟ ਦਿਖਾਉਣਾ ਸੀਗਾ। ਆਹ ਦੇਖੋ ਤੁਸੀਂ ਮੇਰੀਆਂ ਭਿੰਡੀਆਂ ਦੇਖੋ ਕਿੰਨੀਆਂ ਸਾਫ਼ ਸੁਥਰੀਆਂ ਆ, ਕਿਉਂਕਿ ਮੈਂ ਕਦੇ ਵੀ ਇੱਦਾਂ ਦੀ ਕੋਈ ਚੀਜ਼ ਤੁਹਾਡੇ ਨਾਲ ਸ਼ੇਅਰ ਨਹੀਂ ਕਰਦੀ ਜਿਹਨੂੰ ਕਿ ਮੈਂ ਖੁਦ ਨਾ ਵਰਤਿਆ ਹੋਵੇ ਜਾਂ ਮੈਂ ਆਪ ਉਹ ਨਾ ਪਾਉਂਦੀ ਹੋਵਾਂ। ਮੈਂ ਉਹੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜਿਹੜੀ ਕਿ ਮੈਂ ਖੁਦ ਛੱਤ 'ਤੇ ਵਰਤੀ ਹਾਂ, ਵਰਤਦੀ ਹਾਂ, ਨਾ ਕਿ ਮੈਂ ਜ਼ਮੀਨ 'ਤੇ। ਤੇ ਮੈਂ ਜ਼ੀਰੋ ਪਰਸੈਂਟ ਕਰ ਰਹੀ ਹਾਂ, ਬਿਲਕੁਲ ਕੈਮੀਕਲ ਨਹੀਂ, ਕੁਛ ਨਹੀਂ, ਮਤਲਬ ਕਿ ਇਹੋ ਜਿਹਾ ਕਦੀ ਖਾਦ ਲਿਆਣ ਕੇ ਜਾਂ ਪੰਪ ਲਿਆਣ ਕੇ ਵੀ ਨਹੀਂ ਦੇਖਿਆ ਛੱਤ 'ਤੇ। ਸਿਰਫ ਉਹਨਾਂ ਵਾਸਤੇ ਹੀ ਪੰਪ ਲੈ ਕੇ ਆਉਂਦੀ ਹੁੰਦੀ ਹਾਂ ਜਿਹੜੇ ਆਪਾਂ ਖੁਦ ਬਣਾਉਂਦੇ ਹਾਂ, ਅਤੇ ਉਹੀ ਮੈਂ ਪਾਉਂਦੀ ਹਾਂ ਇੱਥੇ। ਇੱਕ ਆਹ ਦੇਖੋ, ਮੈਂ ਆਹ ਇੱਧਰ ਡਰਮ ਬਣਾਇਆ ਹੋਇਆ। ਇਹ ਮੇਰੇ ਕੋਲ ਸਪਰੇਅ ਵਾਲਾ ਹੀ ਡਰਮ ਪਿਆ ਸੀ ਅਤੇ ਉਹਦੇ ਵਿੱਚ ਹੀ ਆ ਮੈਂ ਦੇਖੋ ਤੁਸੀਂ ਕਿੰਨਾ ਵਧੀਆ ਇਹ ਤਿਆਰ ਹੋਇਆ ਪਿਆ, ਕਿੰਨੇ ਜ਼ਿਆਦਾ ਇਹਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਪਾਣੀ ਨਾ, ਮਤਲਬ ਅਸੀਂ ਦੇਖ ਕੇ ਪਹਿਚਾਣ ਸਕਦੇ ਆ। ਇਹ ਇੱਕ ਹਿਸਾਬ ਦੇ ਨਾਲ ਜਿਹੜੀ ਇਹ ਫੰਗਸ ਲੱਗੀ ਹੋਈ ਆ, ਪਰ ਸਾਡੇ ਵਾਸਤੇ ਜਿਹੜੀ ਇਹ ਫੰਗਸ ਆ ਨਾ, ਇਹ ਬਹੁਤ ਕੰਮ ਦੀ ਚੀਜ਼ ਆ। ਇੱਕ ਇਹ ਡਰਮ ਆ, ਇੱਕ ਮੈਂ ਤੁਹਾਨੂੰ ਹੋਰ ਡਰਮ ਦਿਖਾਉਣੀ ਇੱਧਰ। ਇਹ ਮੈਂ ਸਾਰੇ ਡਰਮ ਨਾ ਇਸ ਤਰ੍ਹਾਂ ਢੱਕ ਕੇ ਰੱਖੇ ਹੋਏ, ਹਵਾ ਦੇ ਨਾਲ ਨਾ ਢੱਕਣ ਜਿਹੜੇ ਉੜ ਜਾਂਦੇ ਆ। ਇਹ ਚੌਥਾ ਡਰਮ ਆ ਗਿਆ ਆਪਣਾ। ਆਹ ਦੇਖੋ ਤੁਸੀਂ, ਇਹ ਕਦੀ ਖੋਲਿਆ ਨਹੀਂ ਨਾ, ਹੁਣ ਮੈਂ ਕਾਫੀ ਦਿਨ ਹੋ ਗਏ ਵਰਤੇ ਨੂੰ, ਕਿਉਂਕਿ ਹਫ਼ਤੇ ਕੁ ਬਾਅਦ ਹੀ ਵਾਰੀ ਆਉਂਦੀ। ਆਹ ਦੇਖੋ ਤੁਸੀਂ, ਇਹਦੀ ਮੈਂ ਵੀਡੀਓ ਨਹੀਂ ਹਜੇ ਸ਼ੇਅਰ ਕੀਤੀ ਵੀ ਇਹਦੇ ਵਿੱਚ ਕੀ ਕੀ ਪਾਇਆ ਵਾ, ਕਿਉਂਕਿ ਸਪਰੇਅ ਕਰਦੀ ਹੁੰਨੀ ਆ ਮੈਂ, ਉਹਦੇ ਵਾਸਤੇ ਸਿਰਫ ਸੌ ਐਮ ਐਲ ਲੈਣਾ ਹੁੰਦਾ ਵਾ ਪ੍ਰਤੀ ਪੰਪ ਦੇ ਵਿੱਚ। ਕਿੰਨਾ ਗਾੜਾ ਆ ਇਹ ਦੇਖੋ ਤੁਸੀਂ। ਮੈਨੂੰ ਲੱਗਦਾ ਵੀ ਮੇਰੇ ਕੋਲੇ ਪੰਜ ਛੇ ਸਾਲ ਨਹੀਂ ਮੁੱਕਣਾ ਜੇ ਮੈਂ ਇਹਦੀ ਇਕੱਲੀ ਸਪਰੇਅ ਕਰਾਂ, ਤੇ ਬਹੁਤ ਸਸਤਾ ਬਣ ਜਾਂਦਾ। ਮੈਨੂੰ ਲੱਗਦਾ ਮੇਰਾ ਤੇ ਇਹ 'ਚ ਕੋਈ ਖਰਚਾ ਆਇਆ ਹੀ ਨਹੀਂ ਸੀ, ਕਿਉਂਕਿ ਸਾਰੀਆਂ ਚੀਜ਼ਾਂ ਆਪਣੇ ਘਰੇ ਹੀ ਹੁੰਦੀਆਂ ਵਾ। ਪਰ ਮੈਂ ਇਹਦੀ ਵੀਡੀਓ ਨਹੀਂ ਸ਼ੇਅਰ ਕੀਤੀ। ਇਹਦੇ ਵਿੱਚ ਆ ਤੁਹਾਨੂੰ ਮੱਕੀ ਦੇ ਦਾਣੇ ਦਿਸ ਰਹੇ ਹੋਣੇ, ਸ਼ਾਇਦ ਹਜੇ ਵੀ ਪਏ ਆ, ਕਿਉਂਕਿ ਇਹਦੇ ਵਿੱਚ ਅਨਾਜ ਦੀ ਵੀ ਵਰਤੋਂ ਹੁੰਦੀ ਆ। ਜੇ ਇਹਦੀ ਵੀ ਤੁਸੀਂ ਵੀਡੀਓ ਚਾਹੁੰਦੇ ਹੋ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ। ਇੱਕ ਬਹੁਤ ਵਧੀਆ ਫੰਗੀਸਾਈਡ, ਕੀਟਨਾਸ਼ਕ, ਤੇ ਮੇਨ ਜਿਹੜਾ ਆਪਣੇ ਮਰੋੜੀਆ ਰੋਗ ਲੱਗ ਜਾਂਦਾ ਨਾ ਭਿੰਡੀਆਂ ਨੂੰ, ਜਾਂ ਤੁਸੀਂ ਦੇਖਿਆ ਹੋਣਾ ਕਰੇਲਿਆਂ ਨੂੰ ਬਹੁਤ ਜ਼ਿਆਦਾ ਲੱਗਦਾ ਮਰੋੜੀਆ ਰੋਗ, ਜਿਹਨੂੰ ਲੀਫ ਕਰਲ ਵਾਇਰਸ ਕਹਿ ਦਿੰਦੇ ਆ, ਉਹਦੇ ਵਾਸਤੇ ਤੇ ਸੌ ਪਰਸੈਂਟ ਆ, ਮਤਲਬ ਕੁਛ ਨਹੀਂ ਲੱਗੂਗਾ ਤੁਹਾਡੀ ਸਬਜ਼ੀ ਨੂੰ। ਉਹਦਾ ਰਿਜ਼ਲਟ ਮੈਂ ਤੁਹਾਨੂੰ ਦਿਖਾਉਣੀ ਆ ਆਪਣੀ ਮਿਰਚ। ਆਹ ਦੇਖੋ ਤੁਸੀਂ, ਹੈ ਕਿਤੇ ਮਤਲਬ ਕਿ ਇਹਨੂੰ ਤੁਸੀਂ ਕਹਿ ਸਕਦੇ ਹੋ ਵੀ ਇਹ ਪਿਛਲੇ ਸਾਲ ਦਾ ਬੂਟਾ ਆ, ਸਾਲ ਤੋਂ ਉੱਪਰ ਦਾ ਇਹ ਬੂਟਾ ਹੋ ਚੁੱਕਾ। ਤੇ ਤੁਸੀਂ ਮਿਰਚਾਂ ਦੀ ਗਿਣਤੀ ਦੇਖੋ, ਇਹਨੂੰ ਤੁਸੀਂ ਗਿਣ ਵੀ ਨਹੀਂ ਸਕਦੇ ਵੀ ਇੰਨੀ ਜ਼ਿਆਦਾ ਇਹਨੂੰ ਮਿਰਚ ਲੱਗੀ ਹੋਈ ਆ। ਆਹ ਦੇਖੋ, ਲੜੀਆਂ ਦੇ ਵਿੱਚ ਮਿਰਚਾਂ ਲੱਗੀਆਂ ਹੋਈਆਂ। ਦੂਰੋਂ ਮੈਂ ਤੁਹਾਨੂੰ ਦਿਖਾਉਣੀ ਆ ਤੇ ਤੁਸੀਂ ਦੇਖੋ ਲਾਲ ਮਿਰਚਾਂ ਦੀ ਗਿਣਤੀ ਤੇ ਥੱਲੇ ਪਈਆਂ ਦੇਖੋ ਤੁਸੀਂ। ਬਿਲਕੁਲ ਕੈਮੀਕਲ ਨਹੀਂ ਇਹਦੇ ਵਿੱਚ, ਟੈਸਟ ਕਰਵਾਇਆ ਜਾ ਸਕਦਾ ਇਹ ਬੂਟਾ ਵੀ ਜੇ ਇਹਦੇ ਵਿੱਚ ਕੋਈ ਕੈਮੀਕਲ ਮਿਲ ਜਾਵੇ। ਇਹਨਾਂ ਚੀਜ਼ਾਂ ਤੋਂ ਇਲਾਵਾ ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਆ ਜਾਂ ਮੈਂ ਬਣਾਉਂਦੀ ਆ ਤੇ ਪਾਉਂਦੀ ਆ। ਤੇ ਜਿਹੜੀ ਤੁਸੀਂ ਔਰਗੈਨਿਕ ਭਿੰਡੀ ਤੋੜੋਗੇ ਨਾ, ਉਹਦੀ ਮੈਂ ਤੁਹਾਨੂੰ ਆਵਾਜ਼ ਦਿਖਾਉਣੀ ਆ। ਆਹ ਦੇਖੋ, ਇਹ ਔਰਗੈਨਿਕ ਭਿੰਡੀ ਦੀ ਆਵਾਜ਼ ਇਦਾਂ ਦੀ ਆਊਗੀ ਤੁਹਾਨੂੰ ਹਮੇਸ਼ਾ। ਤੇ ਜੇ ਤੁਸੀਂ ਉਹ ਦੂਜੀ ਭਿੰਡੀ ਤੋੜੋਗੇ ਸਪਰੇਆਂ ਵਾਲੀ, ਉਹ ਤੁਹਾਨੂੰ ਕੈਂਚੀ ਨਾਲ ਕੱਟਣੀ ਪਊਗੀ ਜਾਂ ਤੁਸੀਂ ਕਰਦ ਨਾਲ ਕੱਟਦੇ ਹੋਏ ਦੇਖੋਗੇ ਆਮ ਹੀ ਵੀਡੀਓ ਦੇ ਵਿੱਚ। ਆਹ ਦੇਖੋ ਟੁੱਟਦੀਆਂ ਭਿੰਡੀਆਂ, ਦੇਖਿਓ, ਉਸ ਦੇਖਿਓ, ਆਹ ਦੇਖੋ ਭਿੰਡੀ ਟੁੱਟਦੀ, ਦੇਖੋ ਆਈ ਆਵਾਜ਼। ਇਹ ਹੈਗੀਆਂ ਔਰਗੈਨਿਕ ਭਿੰਡੀਆਂ, ਇਹਨਾਂ 'ਚ ਕੋਈ ਕੈਮੀਕਲ ਨਹੀਂ ਹੈਗਾ। ਤੇ ਜਦੋਂ ਕੈਮੀਕਲ ਹੋਊਗਾ, ਇਹਦੀ ਡੰਡੀ ਜਿਹੜੀ ਚੀੜੀ ਹੋਊਗੀ ਹਮੇਸ਼ਾ ਇਹ ਵਾਲੀ ਤੁਹਾਨੂੰ ਕੈਂਚੀ ਨਾਲ ਕੱਟਣੀ ਪਊਗੀ ਜਾਂ ਤੁਸੀਂ ਇਹਨੂੰ ਕਟਰ ਨਾਲ ਕੱਟੋਗੇ, ਫਿਰ ਇਸ ਤਰ੍ਹਾਂ ਭਿੰਡੀ ਨਹੀਂ ਤੁਸੀਂ ਤੋੜ ਸਕੋਗੇ। ਮੇਨ ਪਹਿਚਾਣ ਹੁੰਦੀ ਔਰਗੈਨਿਕ ਦੀ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਕੁ ਵੀ ਉਮੀਦ ਕਰਦੀ ਹਾਂ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਇੱਕ ਮੈਂ ਤੁਹਾਨੂੰ ਭਿੰਡੀ ਦਾ ਬੂਟਾ ਹੋਰ ਦਿਖਾਉਣਾ ਸੀ। ਭਿੰਡੀਆਂ ਤੇ ਮੈਂ ਕਾਫੀ ਤੋੜੀਆਂ, ਮੈਨੂੰ ਲੱਗਦਾ ਡੇਢ ਦੋ ਕਿੱਲੋ ਹੀ ਹੋਣੀਆਂ। ਫਲੀਆਂ ਤੋੜੀਆਂ, ਕੁਛ ਮੈਂ ਕਰੇਲੇ ਤੋੜੇ ਆ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਅੱਗੇ। ਇੱਕ ਭਿੰਡੀ ਮੈਂ ਮੰਗਵਾਈ ਸੀਗੀ, ਉਹਨੂੰ ਲਗਭਗ ਡੇਢ ਫੁੱਟ ਦੀ ਭਿੰਡੀ ਲੱਗਦੀ ਇੱਕ, ਮਤਲਬ ਪਿਛਲੇ ਸਾਲ ਸੀ ਮੇਰੇ ਕੋਲ ਉਹ ਸੀਡ, ਤੇ ਉਹ ਤੋਂ ਹੀ ਮੈਂ ਉਹ ਗਾਂਹ ਬੀਜਿਆ। ਆਹ ਦੇਖੋ ਤੁਸੀਂ ਭਿੰਡੀ ਦੇ ਪੱਤੇ ਦੇਖੋ ਤੁਸੀਂ, ਐਲੀਫੈਂਟ ਭਿੰਡੀ। ਆਹ ਦੇਖੋ ਪੱਤੇ ਦੇ ਸਾਰੇ ਭਿੰਡ ਪੱਤੇ ਇਸੇ ਤਰ੍ਹਾਂ ਦੇ ਹੀ ਆ। ਮੇਰੇ ਕੋਲੋਂ ਇਹ ਚਾਰ ਬੂਟੇ ਹੀ ਉੱਗੇ ਆ ਮੇਰੇ, ਬਾਕੀ ਨਹੀਂ ਉੱਗੇ। ਇੱਕੋ ਹੀ ਭਿੰਡੀ ਦੇ ਬੀਜ ਸੀ ਮੇਰੇ ਕੋਲ। ਤੇ ਹੁਣ ਦੇਖਦੇ ਆ ਇਹਨੂੰ ਭਿੰਡੀਆਂ ਕਿਸ ਤਰ੍ਹਾਂ ਦੀਆਂ ਲੱਗਦੀਆਂ ਆ, ਫਿਰ ਆਪਾਂ ਗਾਂਹ ਇਹਦਾ ਜਿਹੜਾ ਬੀਜ ਆ ਨਾ ਉਹ ਸੇਵ ਕਰਾਂਗੇ। ਇਹਦੇ ਪੱਤੇ ਵੀ ਸਾਡੇ ਇਸ ਤਰ੍ਹਾਂ ਨਾ ਟਾਹਣੀਆਂ ਦੇਖੋ ਨਿਕਲ ਆਉਂਦੀਆਂ, ਮਤਲਬ ਜਦੋਂ ਬੂਟਾ ਉੱਗਦਾ ਨਾ ਤੇ ਨਾਲ ਹੀ ਚਾਰੇ ਚੁਫੇਰੇ ਜਿਹੜੀਆਂ ਟਾਹਣੀਆਂ ਉਹ ਨਿਕਲ ਆਉਂਦੀਆਂ। ਇੱਧਰ ਆਪਣੇ ਬੈਂਗਣ ਲੱਗੇ ਹੋਏ ਆ, ਇਹਨਾਂ ਨੂੰ ਹਲਕੀ ਫੁਲਕੀ ਜਿਹੀ ਕਾਣ ਹਜੇ ਪੈ ਜਾਂਦੀ ਹੈ। ਇਹ ਨਹੀਂ ਆਪਾਂ ਕਹਿ ਸਕਦੇ ਵੀ ਇਹ ਦਵਾਈ ਤੋਂ ਬਿਨਾਂ ਬਿਲਕੁਲ ਹੈਗੀ ਆ ਸਾਫ਼ ਆ, ਨਹੀਂ, ਬੈਂਗਣ ਨੂੰ ਥੋੜ੍ਹੀ ਬਾਹਲੀ ਕਾਣ ਪੈਣੀ ਹੀ ਆ। ਇਹਨੂੰ ਤੁਸੀਂ ਸੌ ਪਰਸੈਂਟ ਔਰਗੈਨਿਕ ਨਹੀਂ ਰੱਖ ਸਕਦੇ। ਇਹ ਵੇਸਟ ਹੀ ਹੋ ਗਿਆ, ਕਿਉਂਕਿ ਦੋ ਨੂੰ ਵੈਸੇ ਵੀ ਕੀ ਕਰਨਾ, ਮੈਂ ਸੁੱਟ ਹੀ ਦਿੱਤੇ। ਸਬਜ਼ੀਆਂ ਬਾਕੀ ਤਾਂ ਆਪਾਂ ਸਾਰੀਆਂ ਤੋੜ ਲਈਆਂ ਜੀ, ਭਿੰਡੀਆਂ ਵੀ ਤੋੜ ਲਈਆਂ, ਕਰੇਲੇ ਤੋੜ ਲਏ, ਫਲੀਆਂ ਤੋੜ ਲਈਆਂ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣੀ ਸੀ, ਪੜੋਲ। ਆਹ ਦੇਖੋ ਤੁਸੀਂ, ਪੜੋਲ ਇਹਨੂੰ ਕਹਿੰਦੇ, ਅਸੀਂ ਪੜੋਲ ਕਹਿ ਦਿੰਦੇ ਪੰਜਾਬੀ 'ਚ। ਇਹ ਮੈਨੂੰ ਲੱਗਦਾ ਵੀ ਦੋ ਫੁੱਟ ਦਾ ਹੋ ਗਿਆ ਹੋਣਾ। ਇਹਨੂੰ ਮੈਂ ਥੋੜ੍ਹਾ ਹੁਣ ਤਾਂ ਕਰਕੇ ਬੰਨ੍ਹਦੀ ਹਾਂ ਤਾਂ ਕਿ ਇਹਦੀ ਲੰਬਾਈ ਵੱਧ ਸਕੇ। ਤੇ ਦੂਜਾ ਮੈਂ ਇਹਨੂੰ ਤੋੜਨਾ ਨਹੀਂ ਹੈਗਾ ਕਿਉਂਕਿ ਕੋਈ ਖਾਂਦਾ ਨਹੀਂ ਹੁਣ, ਕਾਫੀ ਵਾਰੀ ਬਣਾ ਚੁੱਕੇ ਹਾਂ, ਇਸ ਕਰਕੇ ਇਹ ਮੈਂ ਬੀਜ ਰੱਖ ਲਏ ਆ। ਇੱਕ ਨਾ ਇੱਧਰ ਵੀ ਕੰਧ ਤੋਂ ਲਮਕ ਰਿਹਾ ਸੀ, ਆਹ ਦੇਖੋ ਤੁਸੀਂ, ਜਿੱਦਾਂ ਸਨੇਕ ਲਮਕ ਰਿਹਾ ਹੁੰਦਾ ਨਾ, ਇਸ ਤਰ੍ਹਾਂ ਲੱਗ ਰਿਹਾ ਇਹ। ਤੇ ਇਹਨੂੰ ਦੇਖਦੇ ਆ ਕਿ ਕਿੰਨਾ ਕੁ ਵੱਧਦਾ ਇਹ, ਥੱਲੇ ਜਾ ਰਿਹਾ ਜ਼ਮੀਨ ਵੱਲ ਨੂੰ। ਤੇ ਇਹਨੂੰ ਮੈਂ ਥੋੜ੍ਹਾ ਉੱਪਰ ਕਰਕੇ ਬੰਨ੍ਹ ਦਿੰਨੀ ਆ।
ਇੱਧਰ ਲੱਗੀਆਂ ਹੋਈਆਂ ਆਪਣੇ ਛੋਟੀਆਂ ਫਲੀਆਂ, ਇਹਨਾਂ ਦਾ ਸਾਈਜ਼ ਬਿਲਕੁਲ ਛੋਟਾ ਹੀ ਹੁੰਦਾ ਆ। ਮੈਨੂੰ ਲੰਬੀ ਫਲੀ ਜ਼ਿਆਦਾ ਵਧੀਆ ਲੱਗਦੀ ਇਹਦੇ ਨਾਲੋਂ, ਕਿਉਂਕਿ ਇਹਦਾ ਸਾਈਜ਼ ਬਹੁਤ ਛੋਟਾ ਹੁੰਦਾ ਆ ਤੇ ਮਿਹਨਤ ਇਹਦੇ ਵਿੱਚ ਵੀ ਉਹੀ ਕਰਨੀ ਪੈਂਦੀ ਆਪਾਂ ਨੂੰ। ਪਰ ਫਿਰ ਵੀ ਆਪਾਂ ਜਿਹੜਾ ਬੀਜ ਆ ਇਹਦਾ ਵੀ ਛੱਡ ਦੇਣਾ ਆ, ਬੀਜ ਨਹੀਂ ਆਪਾਂ, ਮੈਂ ਬੀਜ ਨਹੀਂ ਗਵਾਉਂਦੀ ਹੁੰਦੀ ਕਿਸੇ ਵੀ ਚੀਜ਼ ਦਾ, ਬੀਜ ਆਪਾਂ ਇਹਦਾ ਵੀ ਛੱਡ ਦੇਣਾ ਆ। ਤੁਸੀਂ ਵੀ ਜੇ ਤੁਹਾਡੇ ਕੋਲ ਕੋਈ ਦੇਸੀ ਚੀਜ਼ ਹੈਗੀ ਆ ਨਾ, ਤੇ ਉਹਦਾ ਬੀਜ ਨਾ ਕਦੀ ਵੀ ਗਵਾਇਆ ਕਰੋ, ਬੀਜ ਉਹਦਾ ਜ਼ਰੂਰ ਛੱਡਿਆ ਕਰੋ, ਚਾਹੇ ਥੋੜ੍ਹਾ ਹੀ ਛੱਡੋ। ਜਿਹੜਾ ਵੀ ਆਪਾਂ ਨੂੰ ਇੱਕ ਫਲ ਲੰਬਾ ਜਿਹਾ ਜਾਂ ਵਧੀਆ ਜਿਹਾ ਦਿਸਦਾ ਆ ਨਾ, ਉਹ ਆਪਾਂ ਬੀਜ ਵਾਸਤੇ ਛੱਡ ਦੇਣਾ ਹੁੰਦਾ। ਇਹ ਫਲੀਆਂ ਦੀ ਕੋਈ ਅਲੱਗ ਵੈਰਾਈਟੀ ਆ, ਇਹ ਜਦੋਂ ਬਹੁਤ ਜ਼ਿਆਦੀਆਂ ਲੰਬੀਆਂ ਹੋ ਜਾਣਗੀਆਂ ਨਾ ਫੇਰ ਲੱਗਣੀਆਂ। ਇਹ ਫਲੀਆਂ ਤਾਂ ਛੇਤੀ ਲੱਗ ਆਉਂਦੀਆਂ, ਲਗਭਗ ਮਹੀਨੇ ਕੁ ਦੇ ਵਿੱਚ ਹੀ ਲੱਗ ਆਉਂਦੀਆਂ ਆਹ ਵਾਲੀਆਂ। ਇਹ ਮਹੀਨੇ ਦੇ ਵੀ ਨਹੀਂ ਬੂਟੇ ਹੋਏ ਹੋਣੇ ਹਜੇ, ਉਸ ਤੋਂ ਵੀ ਪਹਿਲਾਂ ਹੀ ਲੱਗ ਆਈਆਂ। ਇਸ ਕਰਕੇ ਮੈਂ ਬੇਸ਼ੱਕ ਫਲੀ ਦਾ ਸਾਈਜ਼ ਛੋਟਾ ਆ, ਪਰ ਮਤਲਬ ਲੱਗਣ ਨੂੰ ਬਹੁਤ ਛੇਤੀ ਆ ਇਹ। ਲਗਭਗ ਮੈਨੂੰ ਲੱਗਦਾ ਤੀਹ ਤੋਂ ਪੈਂਤੀ ਦਿਨਾਂ ਦੇ ਵਿੱਚ ਇਹ ਲੱਗ ਆਈਆਂ ਵਾ। ਹੁਣ ਮੈਂ ਦੁਬਾਰਾ ਲਾਉਣੀਆਂ ਆ, ਫਿਰ ਤੁਹਾਨੂੰ ਦੱਸੂਗੀ ਸਹੀ ਸਹੀ ਟਾਈਮ ਵੀ ਕਿੰਨੇ ਸਮੇਂ 'ਚ ਇਹ ਲੱਗੀਆਂ। ਲੱਗਦੀਆਂ ਵੀ ਬਹੁਤ ਜ਼ਿਆਦਾ ਵਾ, ਇਹ ਨਹੀਂ ਵੀ ਘੱਟ ਲੱਗਦੀਆਂ ਆ। ਆਹ ਦੇਖੋ ਤੁਸੀਂ ਕਿਸ ਤਰ੍ਹਾਂ ਗੁੱਛਿਆਂ 'ਚ ਹੀ ਲੱਗੀਆਂ ਹੋਈਆਂ ਆ। ਵਿੱਚੋਂ ਮੈਂ ਕੁਛ ਹੁਣ ਬੀਜ ਛੱਡ ਦੇਣੇ ਆ। ਦੇਸੀ ਚੀਜ਼ਾਂ ਦਾ ਇਹੀ ਫਾਇਦਾ ਹੁੰਦਾ ਆ, ਮਤਲਬ ਤੁਸੀਂ ਹੁਣੇ ਹੀ ਫਲੀਆਂ ਲੱਗੀਆਂ ਆ, ਹੁਣੇ ਹੀ ਇਹਦਾ ਬੀਜ ਛੱਡੋ ਤੇ ਹੁਣੇ ਹੀ ਇਹਨਾਂ ਨੂੰ ਦੁਬਾਰਾ ਤੁਸੀਂ ਬੀਜ ਲਓ। ਤਿੰਨ ਫਲੀਆਂ ਮੈਂ ਇਹਦੀਆਂ ਛੱਡਤੀਆਂ, ਤਿੰਨ ਮੈਂ ਉੱਧਰ ਛੱਡਤੀਆਂ, ਤੇ ਬਸ ਆਪਣੇ ਜਿਹੜੀਆਂ ਬੀਜਣ ਜੋਗੀਆਂ ਹੋ ਹੋ ਜਾਣੀਆਂ। ਤੇ ਇੱਕ ਚੀਰਨੀ ਆਪਾਂ ਨੇ ਜਿਹੜੀ ਧਰਨ ਜੋਗੀ ਵੀ ਤੁਸੀਂ ਦੇਖ ਲਓ ਹੋ ਗਈ ਆ, ਤੇ ਇੱਕ ਚੀਰਨੀ ਹੀ ਦੂਜਿਆਂ ਦੀ ਹੋ ਗਈ ਆ। ਦੂਜੀਆਂ ਥੋੜ੍ਹੀਆਂ ਜ਼ਿਆਦੀਆਂ ਹੋ ਗਈਆਂ ਲੰਬੀਆਂ। ਦੂਰੋਂ ਦੂਰੋਂ ਨਾ ਵੇਲਾਂ ਨਾਲ ਕਰੇਲੇ ਦਿਸਦੇ ਹੀ ਨਹੀਂ ਸੀ ਪਏ, ਤੇ ਜਦੋਂ ਮੈਂ ਨੇੜੇ ਆਣ ਕੇ ਦੇਖਿਆ ਤਾਂ ਕਰੇਲੇ ਇੱਥੇ ਵੀ ਕਿੰਨੇ ਹੀ ਲੱਗੇ ਹੋਏ, ਤਾਂ ਛੋਟੇ ਛੋਟੇ ਵੀ ਦੇਖੋ ਤੁਸੀਂ ਕਿੰਨੇ ਲੱਗੇ ਹੋਏ ਆ। ਵੇਲਾਂ ਦੀ ਹਾਲਤ ਇੰਨੀ ਵਧੀਆ ਨਹੀਂ ਹੈਗੀ, ਕਿਉਂਕਿ ਸਪਰੇਅ ਵਗੈਰਾ ਨਹੀਂ ਕੋਈ ਹੁੰਦੀ, ਤੇ ਉਹਦਾ ਕਰਕੇ ਹਰਿਆਲੀ ਤਾਂ ਸ਼ਾਇਦ ਇੰਨੀ ਨਹੀਂ ਹੋਊਗੀ ਵੇਲਾਂ ਤੇ, ਪਰ ਫਲ ਬਹੁਤ ਸਾਫ਼ ਸੁਥਰਾ। ਤੁਸੀਂ ਦੇਖੋ ਇਹ ਛੋਟਾ ਕਰੇਲਾ ਆ, ਕਿਹੜਾ ਇਹਨੂੰ ਸ਼ਾਇਦ ਆ ਮੈਨੂੰ ਲੱਗਦਾ ਇਹਨੂੰ ਚੂਹਾ ਕਰੇਲਾ ਕਹਿ ਦਿੰਦੇ ਆ ਸ਼ਾਇਦ, ਮਾਊਸ ਕਰੇਲਾ, ਇੱਦਾਂ ਹੀ ਕੁਛ ਇਹਦਾ ਨਾਮ ਆ। ਤੇ ਪਰ ਬੀਜ ਆਪਾਂ ਇਹਦਾ ਵੀ ਸਾਂਭ ਲੈਣਾ, ਕਿਉਂਕਿ ਇਹ ਵੀ ਦੇਸੀ ਕਰੇਲਾ ਹੀ ਆ। ਆਹ ਵੇਲ ਬਹੁਤ ਹਰੀ ਆ, ਇਹ ਨਵੀਂ ਵੇਲ ਆ ਨਾ ਹਲੇ, ਤੇ ਇਹਨੂੰ ਛੋਟੇ ਛੋਟੇ ਤਾਂ ਬਹੁਤ ਲੱਗੇ ਹੋਏ ਆ। ਦੇਖੋ ਤੁਸੀਂ ਇੱਧਰ ਬਹੁਤ ਕਰੇਲਾ ਲੱਗਾ ਹੋਇਆ, ਛੋਟਾ ਆ ਹਜੇ, ਜ਼ਿਆਦਾ ਵੱਡੇ ਨਹੀਂ ਹੋਏ, ਪਰ ਤਿੰਨ ਚਾਰ ਮੈਂ ਇਹਦੇ ਜਿਹੜੇ ਆ ਬੀਜ ਵਾਸਤੇ ਹੀ ਛੱਡ ਦੇਣੇ ਆ। ਦੇਖੋ ਕਿੰਨੇ ਲੱਗੇ ਹੋਏ ਨਾ, ਨਿੱਕੇ ਨਿੱਕੇ, ਅੰਤ ਹੀ ਨਹੀਂ ਕੋਈ, ਮਤਲਬ ਕਿੰਨੇ ਜ਼ਿਆਦਾ। ਦੇਖੋ ਤੁਸੀਂ ਇੱਧਰ ਦੋ ਆ ਇੱਧਰ ਲੱਗੇ ਹੋਏ ਆ, ਬੇਗਿਣਤ ਲੱਗੇ ਆ। ਇੱਕ ਮੈਂ ਦੇਸੀ ਤੁਹਾਨੂੰ ਵੈਰਾਈਟੀ ਹੋਰ ਦਿਖਾਉਣੀ ਇੱਧਰ। ਬਹੁਤ ਕਰੇਲਾ ਲੱਗਾ ਹੋਇਆ, ਇਹਦੇ ਨਾਲ ਮੈਂ ਸਵੇਰੇ ਵੀ ਤੋੜਿਆ ਸੀ, ਉਹ ਵੀ ਵਿੱਚ ਵੀਡੀਓ ਮੈਂ ਐਡ ਕਰੂੰਗੀ। ਆ ਦੇਖੋ ਤੁਸੀਂ, ਤੇ ਇਹਦੀ ਵੇਲ ਦੀ ਤੁਸੀਂ ਦੇਖੋ ਸਫਾਈ ਦੇਖੋ, ਸਾਫ ਸੁਥਰੀ ਵੇਲ ਕਿੰਨੀ ਆ, ਤੇ ਕਰੇਲੇ ਵੀ ਦੇਖੋ ਤੁਸੀਂ ਕਿੰਨੇ ਲੱਗੇ ਹੋਏ। ਆਹ ਦੇਖੋ ਇੱਧਰ, ਮਤਲਬ ਫੇਰ ਮੈਨੂੰ ਇੱਕ ਦਿਨ ਕਿਸੇ ਨੇ ਕਮੈਂਟ ਕੀਤਾ ਵੀ ਇੱਕ ਵੇਲ ਦੇ ਨਾਲੋਂ ਤੁਹਾਡਾ ਸਬਜ਼ੀ ਦਾ ਕਿੱਦਾਂ ਸਰ ਜਾਂਦਾ। ਹੁਣ ਤੁਸੀਂ ਦੇਖ ਲਓ ਵੀ ਇਹ ਪਰਸੋਂ ਤੱਕ ਸਾਰੇ ਹੀ ਹੋ ਜਾਣੇ ਆ, ਲਗਭਗ ਬਾਰਾਂ ਤੇਰਾਂ ਕਰੇਲੇ ਇੱਥੇ ਹੀ ਹੈਗੇ ਆ, ਤਿੰਨ ਇੱਥੇ, ਦੋ ਆਹ ਵਾਲੇ ਇੱਕ ਆਹ ਵਾਲਾ, ਤਿੰਨ ਆਹ ਦੇਖੋ ਤੁਸੀਂ, ਦੋ, ਤਿੰਨ, ਚਾਰ, ਤਾਂ ਹਜੇ ਇੱਧਰ ਪਤਾ ਹੀ ਨਹੀਂ ਕਿੰਨੇ ਕੁ ਹੋਣੇ ਆ। ਕੁਛ ਮੈਂ ਸਵੇਰੇ ਤੋੜ, ਚਾਰ ਆ, ਦੋ, ਛੇ, ਵਿੱਚ ਹੋਰ ਪਤਾ ਨਹੀਂ ਬੇਗਿਣਤੀ ਹੋਣੇ ਆ। ਤੇ ਤੁਸੀਂ ਅੰਦਾਜ਼ਾ ਲਾ ਲਓ ਵੀ ਇਹ ਕਿੰਨੇ ਹੋ ਜਾਣੇ ਸਾਰੇ, ਮਤਲਬ ਡੇਢ ਦੋ ਕਿਲੋ ਦੇ ਕਰੀਬ ਕਰੀਬ ਹੋ ਜਾਣੇ ਆ। ਤੇ ਉਹਦੇ ਨਾਲ ਫਿਰ ਮਤਲਬ ਆਪਣੇ ਆਪ ਹੀ ਹੋ ਜਾਂਦੇ, ਦੋ ਕਿਲੋ ਕਰੇਲੇ ਹੋ ਗਏ। ਤਾਂ ਹਫਤੇ ਬਾਅਦ ਬਣਾਈਦੇ ਆ, ਚਾਰ ਪੰਜ ਦਿਨ ਫਰਿੱਜ 'ਚ ਰੱਖ ਲਈਦੇ ਆ। ਤੇ ਮਤਲਬ ਤੁਸੀਂ ਦੇਖ ਲਓ ਆਪਣੇ ਆਪ ਹੀ ਇੱਕ ਇੱਕ ਵੇਲ ਆ ਇਹ, ਤੁਸੀਂ ਮੰਨੋਗੇ ਨਹੀਂ, ਮੈਂ ਤੁਹਾਨੂੰ ਦਿਖਾ ਵੀ ਦਿੰਨੀ ਆ। ਉਹ ਵੀ ਆਪਣੇ ਆਪ ਉੱਗੀ ਆ। ਡਰੈਗਨ ਦੇ ਬੂਟੇ ਲੱਗੇ ਹੋਏ ਤੁਹਾਨੂੰ ਸ਼ਾਇਦ ਦਿਖਾਈ ਦੇ ਰਹੇ ਹੋਣ ਇੱਧਰ। ਇਹਦੇ ਵਿੱਚ ਆ ਤੁਸੀਂ ਦੇਖੋ, ਇੱਕ ਵੇਲ ਉੱਗੀ ਹੋਈ ਆ ਇਹ, ਬਸ ਇੱਥੇ ਇੱਕ ਵਾ ਉੱਗੀ ਹੋਈ ਤੇ ਇੱਕ ਹੀ ਇੱਧਰਲੇ ਡਰੈਗਨ ਦੇ ਵਿੱਚ ਆ। ਹੁਣ ਦੇਖੋ, ਇਹ ਵੀ ਆਪੇ ਉੱਗਿਆ ਆ, ਮੈਂ ਇਹਨੂੰ ਬੀਜਿਆ ਨਹੀਂ ਹੈਗਾ, ਕਿਉਂਕਿ ਡਰੈਗਨਾਂ 'ਚ ਇੱਕ ਤੈਨੂੰ ਕੰਡੇ ਬੜੇ ਆ। ਆਪੇ ਉੱਗਿਆ ਹੀ ਆ, ਪਰ ਮੈਂ ਪੱਟਣੀ ਨਹੀਂ ਹੈਗੀ ਹੁਣ ਇਹਨੂੰ, ਇੱਦਾਂ ਹੀ ਇਹਨੇ ਉੱਪਰ ਨੂੰ ਚੜ੍ਹ ਜਾਣਾ ਤੇ ਡਰੈਗਨ ਦੇ ਫਰੂਟ ਆਪੇ ਥੱਲੇ ਹੁੰਦੇ ਰਹਿੰਦੇ ਆ। ਇੰਨੇ ਕਰੇਲੇ ਆਪਾਂ ਨੂੰ ਇੱਥੋਂ ਹੀ ਮਿਲ ਗਏ, ਲਗਭਗ ਅੱਧਾ ਕਿਲੋ ਤੋਂ ਜ਼ਿਆਦਾ ਹੋਣੇ ਆ। ਤੇ ਬਾਕੀ ਸਾਰੀ ਸਬਜ਼ੀ ਆਪਣੀ ਹਲੇ ਉਧਰ ਸਾਈਡ ਪਈ ਆ। ਮੈਂ ਤੋੜ ਲਿਆਈ ਤਾਂ ਆਪਣੇ ਹੋ ਗਏ ਜੀ ਇੱਕ ਕਿਲੋ ਸੱਤ ਸੌ ਗ੍ਰਾਮ ਕਰੇਲੇ ਹੋ ਗਏ ਆ। ਤੇ ਅੱਜ ਮੈਂ ਕੱਲ੍ਹ ਰੇਟ ਪੁੱਛਿਆ ਸੀ ਕਰੇਲਿਆਂ ਦਾ, ਅੱਸੀ ਰੁਪਏ ਕਿਲੋ ਸੀ। ਤੇ ਫਲੀਆਂ ਹੋ ਗਈਆਂ ਆਪਣੀਆਂ ਸੱਤ ਸੌ ਗ੍ਰਾਮ, ਭਿੰਡੀਆਂ ਆਪਣੀਆਂ ਹੋ ਗਈਆਂ ਜੀ ਦੋ ਕਿਲੋ ਤੋਂ ਉੱਪਰ ਹੀ ਆ, ਸੌ ਗ੍ਰਾਮ। ਤੁਸੀਂ ਅੰਦਾਜ਼ਾ ਲਾ ਲਓ ਹੁਣ ਸਬਜ਼ੀ ਦਾ, ਮਤਲਬ ਕਿੰਨੇ ਦੀ ਸਬਜ਼ੀ ਆਪਣੀ ਅੱਜ ਦੀ ਲੱਥ ਆਈ ਆ। ਤੇ ਹਰ ਤੀਜੇ ਦਿਨ ਆਪਣੀ ਇੰਨੀ ਸਬਜ਼ੀ ਹੋ ਜਾਂਦੀ ਆ। ਫਲੀਆਂ ਦਾ ਰੇਟ ਹੈਗਾ ਸੀ ਜੀ ਦੋ ਸੌ ਰੁਪਈਏ, ਭਿੰਡੀਆਂ ਦਾ ਰੇਟ ਵੀ ਅੱਸੀ ਰੁਪਈਏ ਸੀ ਤੇ ਕਰੇਲਿਆਂ ਦਾ ਵੀ ਸੇਮ ਹੀ ਰੇਟ ਸੀ। ਤੇ ਤੁਸੀਂ ਹੁਣ ਆਪ ਹੀ ਅੰਦਾਜ਼ਾ ਲਾ ਲਓ। ਤੇ ਥੋੜ੍ਹੀ ਮਿਹਨਤ ਆ, ਤੇ ਤੁਸੀਂ ਵੀ ਮਿਹਨਤ ਜ਼ਰੂਰ ਕਰਿਆ ਕਰੋ ਤੇ ਆਪਣੇ ਘਰ ਦੀਆਂ ਔਰਗੈਨਿਕ ਸਬਜ਼ੀਆਂ ਖਾਓ ਘਰ ਦੇ ਓੜ ਪੋੜ ਕਰਕੇ।